pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਵਾਟਰ ਕੈਨਨ ਵਾਲੇ ਨਵਦੀਪ ਨੂੰ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਲੰਬੇ ਸਮੇਂ ਤੋਂ ਹਰਿਆਣਾ ਪੁਲਿਸ ਪਿੱਛਾ ਕਰ ਰਹੀ ਸੀ ਨਵਦੀਪ ਦਾ ਔਰ ਨਵਦੀਪ ਕਿਤੇ ਘੁੰਮਣ ਗਿਆ ਹੋਇਆ ਸੀ ਆਪਦੇ ਸਾਥੀਆਂ ਦੇ ਨਾਲ ਦੱਸਿਆ ਜਾ ਰਿਹਾ, ਤੇ ਨਵਦੀਪ ਨੂੰ ਗ੍ਰਿਫਤਾਰ ਕਰ ਲਿਆ ਹੈ। ਵੱਡੀ ਖਬਰ, ਨਵਦੀਪ ਤੇ ਉਸਦੇ ਸਾਥੀ ਗੁਰਕੀਰਤ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਨੌਜਵਾਨ ਜਿਹੜਾ ਸਾਏ ਦੀ ਤਰ੍ਹਾਂ ਨਵਦੀਪ ਦੇ ਨਾਲ ਹੀ ਰਹਿੰਦਾ ਸੀਗਾ ਔਰ ਨਵਦੀਪ ਔਰ ਉਸਦੇ ਸਾਥੀ ਗੁਰਕੀਰਤ ਨੂੰ ਗ੍ਰਿਫਤਾਰ ਕਰ ਲਿਆ ਹੈ। ਬਹੁਤ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ। ਵਾਟਰ ਕੈਨਨ ਵਾਲੇ ਨਵਦੀਪ ਦੀ ਗ੍ਰਿਫਤਾਰੀ ਹੋਈ ਹੈ। ਨਵਦੀਪ ਦਾ ਵੀਡੀਓ, ਜਦੋਂ ਨਵਦੀਪ ਦਾ ਨਾਂ ਆਉਂਦਾ ਤਾਂ ਨਵਦੀਪ ਦਾ ਵੀਡੀਓ ਜ਼ਿਹਨ ਦੇ ਵਿੱਚ ਆ ਜਾਂਦਾ ਹੈ ਕਿ ਨਵਦੀਪ ਨੇ ਜਦੋਂ ਵਾਟਰ ਕੈਨਨ ਦਾ ਮੂੰਹ ਮੋੜਿਆ ਸੀ ਤਾਂ ਨਵਦੀਪ ਦੀ ਗ੍ਰਿਫਤਾਰੀ ਹੋ ਗਈ ਹੈ। ਤਿੰਨ ਸੌ ਸੱਤ ਦੇ ਪਰਚੇ ਦੇ ਵਿੱਚ ਵਾਟਰ ਕੈਨਨ ਵਾਲੇ ਨਵਦੀਪ ਨੂੰ ਦੱਸਿਆ ਜਾ ਰਿਹਾ ਕਿ ਮੋਹਾਲੀ ਏਅਰਪੋਰਟ ਦੇ ਨੇੜਿਓਂ ਗ੍ਰਿਫਤਾਰ ਕੀਤਾ ਹੈ। ਲਗਾਤਾਰ ਟਰੈਪ ਲਗਾਇਆ ਜਾ ਰਿਹਾ ਸੀ ਨਵਦੀਪ ਦੇ ਉੱਪਰ, ਲਗਾਤਾਰ ਟੈਪ ਕੀਤਾ ਜਾ ਰਿਹਾ ਸੀ ਉਸ ਨੂੰ ਔਰ ਹੁਣ ਨਵਦੀਪ ਦੀ ਗ੍ਰਿਫਤਾਰੀ ਹੋ ਗਈ ਹੈ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਮੋਹਾਲੀ ਏਅਰਪੋਰਟ ਨੇੜਿਓਂ ਵਾਟਰ ਕੈਨਨ ਵਾਲੇ ਨਵਦੀਪ ਦੀ ਗ੍ਰਿਫਤਾਰੀ ਹੋਈ ਹੈ। ਕਿਸਾਨ ਅੰਦੋਲਨ ਦੇ ਵਿੱਚ ਵੱਡੀ ਭੂਮਿਕਾ ਨਿਭਾਉਣ ਵਾਲੇ ਵਾਟਰ ਕੈਨਨ ਵਾਲੇ ਨਵਦੀਪ ਦੀ ਗ੍ਰਿਫਤਾਰੀ ਹੋਈ ਹੈ। ਹਰਿਆਣਾ ਦੇ ਅੰਬਾਲਾ ਦੇ ਜਲਬੇੜਾ ਪਿੰਡ ਨਾਲ ਸੰਬੰਧ ਰੱਖਦਾ ਹੈ ਵਾਟਰ ਕੈਨਨ ਵਾਲਾ ਨਵਦੀਪ ਔਰ ਨਵਦੀਪ ਦਾ ਨਾਂ ਜਿਹੜਾ ਉਦੋਂ ਚਰਚਾ ਦੇ ਵਿੱਚ ਆਇਆ ਜਦੋਂ ਪਿਛਲੀ ਵਾਰ ਪਹਿਲਾ ਕਿਸਾਨ ਅੰਦੋਲਨ ਸ਼ੁਰੂ ਹੋਇਆ ਔਰ ਅੰਬਾਲਾ ਦੇ ਵਿੱਚ ਰੋਕਿਆ ਗਿਆ ਸੀ ਪੰਜਾਬ ਦੇ ਕਿਸਾਨਾਂ ਨੂੰ, ਤਾਂ ਉਸ ਵੇਲੇ ਵਾਟਰ ਕੈਨਨ ਚਲਾਏ ਜਾ ਰਹੇ ਸੀ ਕਿਸਾਨਾਂ ਦੇ ਉੱਪਰ, ਤਾਂ ਵਾਟਰ ਕੈਨਨ ਬੰਦ ਕਰ ਦਿੱਤਾ ਸੀ ਨਵਦੀਪ ਨੇ, ਵਾਟਰ ਕੈਨਨ ਦਾ ਮੂੰਹ ਮੋੜ ਦਿੱਤਾ ਸੀ ਔਰ ਉਸ ਨਵਦੀਪ ਦੀ ਹੁਣ ਗ੍ਰਿਫਤਾਰੀ ਹੋ ਗਈ ਹੈ। ਵਾਟਰ ਕੈਨਨ ਵਾਲਾ ਨਵਦੀਪ ਗ੍ਰਿਫਤਾਰ ਹੋ ਗਿਆ ਹੈ। ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਲੰਬੇ ਸਮੇਂ ਤੋਂ ਨਵਦੀਪ ਦੀ ਪੈੜ ਨੱਪੀ ਜਾ ਰਹੀ ਸੀ ਔਰ ਲੰਬੇ ਸਮੇਂ ਤੋਂ ਭਾਲ ਕੀਤੀ ਜਾ ਰਹੀ ਸੀ ਨਵਦੀਪ ਦੀ। ਨਵਦੀਪ ਤੇ ਪਰਚੇ ਕਿਸਾਨ ਅੰਦੋਲਨ ਕਰਕੇ ਦਰਜ ਕੀਤੇ ਗਏ ਸੀ, ਬਹੁਤ ਸਾਰੇ ਪਰਚੇ। ਹਾਲਾਂਕਿ ਨਵਦੀਪ ਨੇ ਜਿਸ ਤਰੀਕੇ ਦੇ ਨਾਲ ਬਹੁਤ ਵੱਡੀ ਭੂਮਿਕਾ ਕਿਸਾਨ ਅੰਦੋਲਨ ਨੂੰ ਖੜਾ ਕਰਨ ਦੇ ਵਿੱਚ ਨਿਭਾਈ ਔਰ ਕਿਸਾਨ ਉਸ ਨੂੰ ਐਪਰੀਸ਼ੀਏਟ ਬਹੁਤ ਕਰਦੇ ਆ ਔਰ ਕਿਸਾਨ ਉਸ ਨੂੰ ਬਹੁਤ ਪਿਆਰ ਦਿੰਦੇ ਆ ਨਵਦੀਪ ਨੂੰ ਜਿਸ ਤਰੀਕੇ ਦੇ ਨਾਲ, ਤਾਂ ਨਵਦੀਪ ਦੀ ਹੁਣ ਗ੍ਰਿਫਤਾਰੀ ਹੋ ਗਈ ਹੈ। ਹਰਿਆਣਾ ਪੁਲਿਸ ਨੇ ਨਵਦੀਪ ਔਰ ਉਸ ਦੇ ਸਾਥੀ ਗੁਰਕੀਰਤ ਨੂੰ ਗ੍ਰਿਫਤਾਰ ਕਰ ਲਿਆ ਹੈ। ਸ਼ੰਭੂ ਬਾਰਡਰ ਤੇ ਚੱਲ ਰਹੇ ਧਰਨੇ ਦੇ ਵਿੱਚ ਵੀ ਬਹੁਤ ਸਰਗਰਮ ਸੀ ਨਵਦੀਪ ਔਰ ਲਗਾਤਾਰ ਜੋਸ਼ੀਲੇ ਭਾਸ਼ਣਾਂ ਦੇ ਨਾਲ ਵੀ ਆਪਣੀ ਉਸਨੇ ਅਲੱਗ ਪਛਾਣ ਵੀ ਬਣਾਈ, ਚਰਚਾ ਦੇ ਵਿੱਚ ਵੀ ਰਿਹਾ ਨਵਦੀਪ। ਤਾਂ ਹੁਣ ਵਾਟਰ ਕੈਨਨ ਵਾਲੇ ਨਵਦੀਪ ਦੀ ਗ੍ਰਿਫਤਾਰੀ ਹੋ ਗਈ ਹੈ। ਹਰਿਆਣਾ ਪੁਲਿਸ ਨੇ ਨਵਦੀਪ ਔਰ ਉਸਦੇ ਸਾਥੀ ਗੁਰਕੀਰਤ ਨੂੰ ਗ੍ਰਿਫਤਾਰ ਕਰ ਲਿਆ ਹੈ। ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਦੇ ਵਿੱਚ ਬਹੁਤ ਸਰਗਰਮ ਸੀ ਨਵਦੀਪ ਔਰ ਸ਼ੰਭੂ ਬਾਰਡਰ ਤੇ ਜਿਹੜਾ ਅੰਦੋਲਨ ਚੱਲ ਰਿਹਾ ਸੀ ਉਹਦੇ ਵਿੱਚ ਲਗਾਤਾਰ ਐਕਟਿਵ ਸੀ, ਲਗਾਤਾਰ ਲੋਕਾਂ ਨੂੰ ਜੋੜਨ ਦੇ ਲਈ, ਇਕੱਠੇ ਹੋਣ ਦੇ ਲਈ ਅਪੀਲ ਵੀ ਕਰਦਾ ਰਿਹਾ। ਪੋਕਲੇਨ ਮਸ਼ੀਨਾਂ ਜਿਹੜੀਆਂ ਸ਼ੰਭੂ ਬਾਰਡਰ ਤੇ ਆਈਆਂ ਔਰ ਉਹ ਨਵਦੀਪ ਦੀ ਟੀਮ ਜਿਹੜੀ ਆ ਉਹ ਲੈ ਕੇ ਪਹੁੰਚੀ ਸੀ, ਉਦੋਂ ਵੀ ਲਗਾਤਾਰ ਨਵਦੀਪ ਰਡਾਰ ਤੇ ਰਿਹਾ ਹਰਿਆਣਾ ਪੁਲਿਸ ਦੇ ਔਰ ਉੱਥੇ ਹੀ ਜਿਸ ਤਰੀਕੇ ਦੇ ਨਾਲ ਜਿਹੜੇ ਬੈਰੀਕੇਡ ਭੰਨਣ ਵਾਲੇ ਟਰੈਕਟਰ ਸੀ ਜਾਂ ਪੂਰੀ ਦੀ ਪੂਰੀ ਟੀਮ ਉਹ ਨਵਦੀਪ ਦੀ ਸੀ, ਇਹ ਦੱਸਿਆ ਜਾ ਰਿਹਾ। ਔਰ ਉੱਥੇ ਹੀ ਗੁਰਨਾਮ ਸਿੰਘ ਚੜੂਨੀ ਹੁਣਾਂ ਦੀ ਯੂਨੀਅਨ ਨਾਲ ਪਹਿਲਾਂ ਜੁੜਿਆ ਰਿਹਾ ਨਵਦੀਪ ਔਰ ਉਸ ਤੋਂ ਬਾਅਦ ਵੱਖਰੀ ਹੋ ਗਈ, ਇਹਨਾਂ ਦੇ ਵੱਖਰੀ ਯੂਨੀਅਨ ਬਣਾਈ ਸ਼ਹੀਦ ਭਗਤ ਸਿੰਘ, ਬੀਕੇਯੂ ਸ਼ਹੀਦ ਭਗਤ ਸਿੰਘ ਦੇ ਨਾਮ ਤੋਂ ਇਹਨਾਂ ਨੇ ਜਥੇਬੰਦੀ ਬਣਾਈ ਔਰ ਉਹਦੇ ਵਿੱਚ ਹੁਣ ਕੰਮ ਕਰ ਰਿਹਾ ਸੀ ਨਵਦੀਪ। ਤਾਂ ਹਰਿਆਣਾ ਪੁਲਿਸ ਨੇ ਵਾਟਰ ਕੈਨਨ ਵਾਲੇ ਨਵਦੀਪ ਨੂੰ ਚੁੱਕ ਲਿਆ ਹੈ। ਮੋਹਾਲੀ ਏਅਰਪੋਰਟ ਦੇ ਨੇੜਿਓਂ ਦੱਸਿਆ ਜਾ ਰਿਹਾ ਕਿ ਗ੍ਰਿਫਤਾਰੀ ਹੋਈ ਹੈ ਔਰ ਤਿੰਨ ਜਣਿਆਂ ਦੀ ਗ੍ਰਿਫਤਾਰੀ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਿੰਨ ਜਣਿਆਂ ਦੀ ਗ੍ਰਿਫਤਾਰੀ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਹਰਿਆਣਾ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ ਵਾਟਰ ਕੈਨਨ ਵਾਲੇ ਨਵਦੀਪ ਦੀ। ਬਹੁਤ ਵੱਡੀ ਖਬਰ ਕਿਸਾਨ ਅੰਦੋਲਨ ਦੇ ਨਾਲ ਜੁੜੀ ਹੋਈ, ਤਾਂ ਵਾਟਰ ਕੈਨਨ ਵਾਲੇ ਨਵਦੀਪ ਦੀ ਗ੍ਰਿਫਤਾਰੀ ਹੋ ਗਈ ਹੈ।